ਕੱਲ੍ਹ 'ਤੇ ਪੈ ਗਿਆ, ਯਾਨੀ ਕਿ ਉਹ ਹੋ ਗਿਆ। ਅਗਰ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਕਿ ਜੇ ਤੁਸੀਂ ਸਮੇਂ ਦੀ ਕਦਰ ਕਰੋਗੇ ਨਾ, ਤਾਂ ਸਮਾਂ ਤੁਹਾਡੀ ਕਦਰ ਕਰੂਗਾ। ਜੇ ਤੁਸੀਂ ਸਮੇਂ ਦੀ ਕਦਰ ਨਹੀਂ ਕਰੋਗੇ ਤਾਂ ਸਮਾਂ ਤੁਹਾਡੀ ਵੀ ਕਦਰ ਨਹੀਂ ਕਰੂਗਾ। ਫਿਰ ਬਾਅਦ ਦੇ ਵਿੱਚ ਪਛਤਾਉਣ ਦਾ ਕੀ ਫਾਇਦਾ? ਉਹਦੇ ਨਾਲੋਂ ਚੰਗਾ ਪਹਿਲਾਂ ਹੀ ਸੰਭਲ ਯੋਗ ਦੇ ਵਿੱਚ ਕਹਾਵਤ ਹੈ ਇੱਕ, ਕਹਿੰਦੇ ਜਿੰਨੇ ਮੂੰਹ ਉਨੀਆਂ ਗੱਲਾਂ। ਠੀਕ, ਜਿਹੜੇ ਬੰਦੇ ਨੂੰ ਆਲਰੇਡੀ ਇਹ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ, ਉਹ ਤੁਹਾਨੂੰ ਸਲਾਹ ਕੀ ਦਊਗਾ? ਉਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life the Secret ਦੇ ਵਿੱਚ। ਸੋ ਦੋਸਤੋ, ਮੈਂ ਇੱਕ ਨਵੇਂ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ ਜੀ। ਜਿਹੜੇ ਅੱਜ ਦਾ ਸਾਡਾ ਟੌਪਿਕ ਹੈਗਾ ਜੀ, ਉਹ ਟੌਪਿਕ ਹੈਗਾ ਜੀ ਸਾਡੇ ਸਫਲ ਨਾ ਹੋਣ ਦੇ ਕਾਰਨ, ਵੀ ਸਾਡੇ ਸਫਲ ਹੋਣ ਦੇ ਕੀ ਕਾਰਨ ਨੇ ਵੀ ਜਿਨ੍ਹਾਂ ਕਰਕੇ ਅਸੀਂ ਸਫਲ ਨਹੀਂ ਹੋ ਰਹੇ। ਅਸੀਂ ਦੇਖ ਲਓ, ਬਹੁਤ ਸਾਰੇ ਲੋਕ ਦੇਖੇ ਨੇ, ਤੁਹਾਡੇ ਆਪਣੇ ਦੇ ਵਿੱਚ ਹੀ ਹੋਣਗੇ। ਤੁਸੀਂ ਜਿਹੜੇ ਮੇਰੇ ਵਿਊਅਰ ਨੇ ਜਾਂ ਵੀਡੀਓ ਤੁਸੀਂ ਦੇਖ ਰਹੇ ਹੋ, ਤੁਸੀਂ ਆਪਣੇ ਆਲੇ ਦੁਆਲੇ ਹੀ ਦੇਖੋ। ਤੁਸੀਂ ਅਗਰ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਉੱਤੇ ਹੀ ਗੱਲ ਲੈ ਕੇ ਦੇਖੋ, ਅਗਰ ਤੁਹਾਡੇ ਦੇ ਵਿੱਚੋਂ ਕੋਈ ਮੰਨ ਕੇ ਚੱਲੋ ਵੀ ਤੁਸੀਂ ਇਕੱਠੇ ਕੰਮ ਕਰਦੇ ਸੀ ਜਾਂ ਕਿਸੇ ਵੀ ਤਰੀਕੇ ਦਾ ਕੋਈ ਤੁਸੀਂ ਬਿਜ਼ਨਸ ਕਰਦੇ ਸੀ ਜਾਂ ਕਿਸੇ ਦੇ ਵਿੱਚ ਸਟਰਗਲ ਕਰਦੇ ਸੀਗੇ, ਹੈ ਨਾ, ਵੀ ਤੁਹਾਡੇ ਨਾਲ ਦੇ ਦੇਖੋ ਉਹ ਸਫਲ ਹੋ ਗਏ ਆ, ਵੀ ਅਸੀਂ ਨਹੀਂ ਸਫਲ ਹੋਏ ਹੈਗੇ, ਵੀ ਸਾਡੇ ਵਿੱਚ ਕੀ ਐਸੀ ਗਲਤੀ ਅਸੀਂ ਜਿਹੜੀ ਕੀਤੀ ਹੈ ਵੀ ਸਾਡੇ ਦੇ ਵਿੱਚ ਅਸੀਂ ਕਾਮਯਾਬ ਕਿਉਂ ਨਹੀਂ ਹੋਏ ਹੈਗੇ, ਉਹ ਕਾਮਯਾਬ ਕਿਉਂ ਹੋ ਗਏ। ਸੋ ਉਹਦੇ ਮੈਂ ਪੰਜ ਮੇਨ ਜਿਹੜੇ ਤੱਥ ਨੇ ਸਾਡੇ ਨਾ ਸਫਲ ਹੋਣ ਦੇ ਜਿਹੜੇ ਨੇ, ਉਹ ਮੈਂ ਲਿਖੇ ਨੇ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗਾ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਤੁਸੀਂ ਇਸ ਵੀਡੀਓ ਨੂੰ ਵਿੱਚੋਂ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਬਹੁਤ ਕੰਮ ਦੀ ਆ। ਇਹ ਵੀਡੀਓ ਤੁਹਾਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੋਏਗਾ ਇਸ ਵੀਡੀਓ ਦੇ ਵਿੱਚ। ਇਹ ਪੰਜ ਤੱਤ ਦੇਖ ਲਓ, ਕੋਈ ਵੀ ਇਨਸਾਨ ਆ, ਇਹ ਪੰਜ ਤੱਤ ਦੇਖੋ ਮੈਂ ਜਿਹੜੇ ਲਿਖੇ ਨੇ, ਪੰਜ ਟੌਪਿਕ ਲਿਖੇ ਨੇ, ਇਹ ਹਰੇਕ ਬੰਦੇ ਦੇ ਮਤਲਬ ਵੀ ਇਹਦੇ ਵਿੱਚੋਂ ਕੋਈ ਨਾ ਕੋਈ ਟੌਪਿਕ ਉਹ ਮਿਸ ਕਰ ਦਿੰਦਾ ਵਾ, ਜਿਹਦੇ ਕਰਕੇ ਉਹ ਸਫਲ ਨਹੀਂ ਹੋ ਪਾਉਂਦਾ ਹੈਗਾ। ਦੇਖੋ, ਜਿਹੜੇ ਪੰਜ ਮੈਂ ਟੌਪਿਕ ਲਿਖੇ ਨੇ, ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਟੌਪਿਕ ਆ ਜੀ, ਉਹ ਤਾਂ ਹੈਗਾ ਜੀ ਕੋਈ ਵੀ ਕੰਮ ਸਮੇਂ 'ਤੇ ਨਾ ਕਰਨਾ, ਨੰਬਰ 1। ਨੰਬਰ 2 ਹੈਗਾ ਸਮੇਂ ਦੀ ਕਦਰ ਨਾ ਕਰਨਾ। ਨੰਬਰ 3 ਹੈਗਾ ਜੀ ਹਰ ਇੱਕ ਕੋਲੋਂ ਸਲਾਹ ਲੈਣਾ। ਨੰਬਰ 4 ਹੈਗਾ ਜੀ ਵਿਹਲੇ ਬੈਠੇ ਰਹਿਣਾ। ਤੇ ਜਿਹੜਾ ਨੰਬਰ 5 ਦੇ ਉੱਤੇ ਜਿਹੜਾ ਸਭ ਤੋਂ ਵੱਡਾ, ਇਹਨਾਂ ਚਾਰਾਂ ਦਾ ਨਿਚੋੜ ਕੱਢ ਕੇ ਮੈਂ ਇੱਕ ਰੱਖਿਆ ਵਾ, ਆਪਣੇ ਆਪ 'ਤੇ ਵਿਸ਼ਵਾਸ ਨਾ ਹੋਣਾ, ਵੀ ਆਪਣੇ ਆਪ 'ਤੇ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ, ਤੇ ਅਸੀਂ ਜੇ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਅਸੀਂ ਸਫਲ ਕੀ ਹੋਵਾਂਗੇ। ਸੋ ਆਹ ਜਿਹੜੇ ਪੰਜ ਟੌਪਿਕ ਨੇ ਮੈਂ ਲਿਖ ਕੇ ਰੱਖੇ ਨੇ ਜੀ, ਹੈ ਨਾ। ਜਿਹੜਾ ਆਪਣਾ ਸਵਾਲ ਆਪਣਾ ਸਾਰਿਆਂ ਦਾ, ਸਾਡੇ ਸਫਲ ਨਾ ਹੋਣ ਦੇ ਕਾਰਨ, ਇਹਨਾਂ ਦੇ ਆਹ ਪੰਜ ਮੁੱਖ ਕਾਰਨ ਨੇ। ਜੇ ਤੁਸੀਂ ਇਹ ਪੰਜ ਦੇਖ ਲਓ, ਇਹਨਾਂ ਵਿੱਚੋਂ ਤੁਸੀਂ ਕੋਈ ਨਾ ਕੋਈ ਗਲਤੀ ਕਰ ਰਹੇ ਹੋ, ਤੁਸੀਂ ਤਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋ ਰਹੇ। ਦੇਖੋ, ਸਫਲ ਹੋਣਾ ਬਹੁਤ ਸੌਖਾ, ਕੋਈ ਅਚੀਵਮੈਂਟ ਕਰਨੀ ਹੈ ਤੁਸੀਂ, ਸਿਰਫ ਤੁਹਾਨੂੰ ਸਹੀ ਗਾਈਡਲਾਈਨਸ ਤੇ ਤੁਸੀਂ ਉੱਤੇ ਉਹਦੇ 'ਤੇ ਸਖਤ ਮਿਹਨਤ ਨਹੀਂ ਕਰਦੇ ਹੈਗੇ, ਤੁਸੀਂ ਤਾਂ ਕਾਮਯਾਬ ਨਹੀਂ ਹੁੰਦੇ ਹੈਗੇ। ਜਿਹੜੀ ਸਿੱਧੀ ਜਿਹੀ ਗੱਲ ਆਪਾਂ ਦੱਸੀਏ, ਮੇਨ ਮੁੱਦੇ 'ਤੇ ਆਈਏ। ਆਹ ਦੇਖ ਲਓ, ਕੋਈ ਵੀ ਕੰਮ ਆਪਾਂ ਪਹਿਲਾਂ ਇੱਕ ਇੱਕ ਟੋਪਿਕ 'ਤੇ ਆਪਾਂ ਪੂਰੀ ਤਰਤੀਬ ਵਾਰ ਆਪਾਂ ਗੱਲ ਕਰਾਂਗੇ। ਜਿਹੜੀ ਹੈਗੀ ਆਪਾਂ ਕੋਈ ਵੀ ਕੰਮ ਸਮੇਂ 'ਤੇ ਨਾ ਕਰਨਾ, ਪਹਿਲਾ ਟੋਪਿਕ ਆਪਾਂ ਇਹ ਫੜ ਦਿੰਦੇ ਆਪਾਂ, ਕੋਈ ਵੀ ਕੰਮ ਸਮੇਂ 'ਤੇ ਨਾ ਕਰਨਾ। ਤੁਸੀਂ ਦੇਖ ਲਓ, ਬਹੁਤ ਸਾਰੇ ਲੋਕ ਤੁਸੀਂ ਦੇਖੇ ਹੋਣੇ, ਤੁਸੀਂ ਆਪਣੇ ਆਪ 'ਤੇ ਐਗਜ਼ਾਮਪਲ ਲੈ ਲਓ। ਤੁਸੀਂ ਕਦੇ ਇਹ ਸੋਚ ਕੇ ਆਪਣੇ ਆਪ ਨੂੰ ਕਦੇ ਤੁਸੀਂ ਇਹ ਚੀਜ਼ ਪੁੱਛੀ ਹੈ ਵੀ ਯਾਰ ਇਹ ਕੰਮ ਆ ਜਿਹੜਾ ਮੇਰਾ, ਇਹ ਕੰਮ ਹੁਣ ਹੋਣ ਵਾਲਾ ਸੀ, ਮੰਨ ਲਓ ਇਹ ਕੰਮ ਮੇਰਾ ਸਵੇਰੇ ਹੋਣ ਵਾਲਾ ਸੀ, ਇਹ ਕੰਮ ਨੂੰ ਮੈਂ ਸ਼ਾਮ ਨੂੰ ਕਰ ਰਿਹਾ ਵਾਂ, ਜਦ ਕਿ ਇਹ ਕੰਮ ਸੀ ਮੰਨ ਲਓ ਤੁਹਾਡੇ ਦਿਨ ਦੇ ਵਿੱਚ ਬਹੁਤ ਜ਼ਰੂਰੀ ਕੰਮ ਸੀ ਜਿਹੜਾ ਸਵੇਰੇ ਹੋਣਾ ਸੀਗਾ, ਉਹ ਪਰ ਤੁਸੀਂ ਸ਼ਾਮ ਨੂੰ ਕਰਨਾ ਸੀ। ਮੰਨ ਲਓ ਯਾਰ ਇੱਕ ਦੇ ਮੰਨ ਕੇ ਚੱਲੋ ਤੁਸੀਂ ਬੈਂਕ ਦੇ ਵਿੱਚ ਤੁਸੀਂ ਕੋਈ ਕੰਮ ਕਰਨ ਜਾਣਾ ਸੀਗਾ, ਤੁਸੀਂ ਮਤਲਬ ਵੀ ਤੁਹਾਨੂੰ ਜਾਂ ਤਾਂ ਮੰਨ ਕੇ ਚੱਲੋ ਤੁਹਾਨੂੰ ਆਲਸ ਖਾ ਗਈ, ਜਾਂ ਕੋਈ ਯਾਰ ਦੋਸਤ ਆ ਗਿਆ, ਜਾਂ ਤੁਸੀਂ ਫੋਨ 'ਤੇ ਲੱਗੇ ਰਹੇ ਸਾਰਾ ਦਿਨ, ਜਾਂ ਕੁਛ ਹੋਇਆ, ਤੁਸੀਂ ਬੈਂਕ ਦੇ ਵਿੱਚ ਕੰਮ ਕਰਾਉਣ ਜਾਣਾ ਸੀਗਾ, ਉਹ ਬੈਂਕ ਦਾ ਤੁਸੀਂ ਕੰਮ ਕਰਾਉਣ ਦੇ ਮਾਰੇ ਮਾਰੇ ਵੇਟ ਕਰਦੇ ਕਰਦੇ ਤੁਹਾਨੂੰ 4 ਵੱਜ ਗਏ, ਤੁਹਾਨੂੰ 4 ਵੱਜ ਗਏ, ਤਾਂ ਤੁਸੀਂ ਕੀ ਕੀਤਾ ਕਿ ਉਹ ਕੰਮ ਤੁਹਾਡਾ ਰਹਿ ਗਿਆ, ਇਹ ਕੰਮ ਤੁਹਾਡਾ ਕੱਲ੍ਹ 'ਤੇ ਪੈ ਗਿਆ। ਯਾਨੀ ਕਿ ਉਹ ਹੋ ਗਿਆ ਆਪਣੇ ਕੰਮ ਨੂੰ, ਕਿਸੇ ਵੀ ਕੰਮ ਨੂੰ ਸਮੇਂ 'ਤੇ ਨਾ ਕਰਨਾ। ਕੋਈ ਵੀ ਕੰਮ ਲਾ ਲਓ, ਤੁਸੀਂ ਸਮੇਂ 'ਤੇ ਨਹੀਂ ਕਰਦੇ ਹੈਗੇ। ਕਿ ਬਹੁਤ ਸਾਰੇ ਕੰਮ ਹੁੰਦੇ ਨੇ ਬੰਦੇ ਨੂੰ, ਉਹ ਜਿਹੜਾ ਕੰਮ ਜਿਹੜੀ ਚੀਜ਼ ਨੂੰ ਮਤਲਬ ਵੀ ਜਿਹੜੇ ਕੰਮ ਨੂੰ ਆਪਾਂ ਸਮਾਂ ਚਾਹੀਦਾ ਵਾ ਉਹਨੂੰ ਉਸੇ ਸਮੇਂ 'ਤੇ ਹੀ ਕਰਨਾ ਚਾਹੀਦਾ। ਜੇ ਤੁਸੀਂ ਆਪਣੇ ਕੰਮ ਨੂੰ ਉਸੇ ਸਮੇਂ ਅਨੁਸਾਰ ਹੀ ਕਰੋਗੇ, ਮਤਲਬ ਵੀ ਸਮੇਂ ਅਨੁਸਾਰ ਚੱਲੋਗੇ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹੋ, successful ਹੋ ਸਕਦੇ ਹੋ। ਜੇ ਤੁਸੀਂ ਸਮੇਂ ਦੇ ਉਲਟ ਚੱਲੋਗੇ, ਸਮੇਂ ਦੇ ਮੁਤਾਬਿਕ ਨਹੀਂ ਕੰਮ ਕਰੋਗੇ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਕੰਮ ਨਹੀਂ ਕਰ ਸਕਦੇ, ਤੁਸੀਂ ਸਫਲ ਹੀ ਨਹੀਂ ਹੋ ਸਕਦੇ ਜ਼ਿੰਦਗੀ ਦੇ ਵਿੱਚ। ਅਗਰ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਸਾਰੇ ਕੰਮ ਨੂੰ ਸਮੇਂ ਸਿਰ ਕਰੋ। ਜਿਹੜਾ ਕੰਮ ਆ ਉਹਨੂੰ ਸਮੇਂ ਸਿਰ ਕਰੋ। ਆਪਣੀ ਦਿਨ ਦੀ ਪੂਰੀ ਇੱਕ ਲਿਸਟ ਬਣਾ ਲਓ, ਚਾਰਟ ਬਣਾ ਲਓ, ਉਹਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਵੈਰੀ ਵੈਰੀ ਇੰਪੋਰਟੈਂਟ ਕੰਮ ਨੇ ਤੁਹਾਡੇ ਜਿਹੜੇ, ਉਹ ਤੁਸੀਂ ਪਹਿਲਾਂ ਲਿਖਣੇ ਸ਼ੁਰੂ ਕਰ ਦਿਓ। ਤੁਹਾਡੇ ਜਿਹੜੇ ਵੈਰੀ ਵੈਰੀ ਇੰਪੋਰਟੈਂਟ ਕੰਮ ਨੇ ਜਿਹੜੇ ਤੁਸੀਂ ਇੱਥੇ ਲਿਖਣੇ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਤੁਸੀਂ ਲਿਖ ਲਓ ਜਿਹੜੇ ਵੈਰੀ ਇੰਪੋਰਟੈਂਟ ਨੇ ਇਕੱਲੇ ਉਹੀ ਲਿਖ ਲਓ, ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ ਉਹ ਨੰਬਰ 1 'ਤੇ ਆ ਜਾਣਗੇ। ਸਭ ਤੋਂ ਪਹਿਲਾਂ ਤੁਸੀਂ ਵੈਰੀ ਵੈਰੀ ਜ਼ਰੂਰੀ ਜਿਹੜੇ ਕੰਮ ਨੇ ਤੁਹਾਡੇ ਉਹ ਕਰਨੇ ਨੇ, ਠੀਕ ਆ। ਵੈਰੀ ਵੈਰੀ ਇੰਪੋਰਟੈਂਟ ਕੰਮ ਤੁਸੀਂ ਉਹ ਕਰਨੇ ਨੇ। ਫਿਰ ਆ ਗਏ ਤੁਹਾਡੇ ਵੈਰੀ ਇੰਪੋਰਟੈਂਟ ਜਿਹੜੇ ਇਕੱਲੇ ਕੰਮ ਨੇ ਜਿਹੜੇ ਕਰ ਸਕਦੇ ਨੇ। ਉਸ ਤੋਂ ਬਾਅਦ 'ਤੇ ਆ ਜਾਓ ਤੁਸੀਂ ਇੰਪੋਰਟੈਂਟ ਜਿਹੜੇ ਤੁਹਾਡੇ ਮਤਲਬ ਵੀ ਠੀਕ ਠਾਕ ਨੇ, ਜੇ ਤੁਸੀਂ ਕਰ ਲਓਗੇ ਤਾਂ ਵੀ ਠੀਕ ਆ, ਜੇ ਤੁਸੀਂ ਨਹੀਂ ਵੀ ਕਰੋਗੇ ਤਾਂ ਵੀ ਉਹਦੇ ਨਾਲ ਕੰਮ ਚੱਲ ਸਕਦਾ। ਦੇਖ ਲਓ, ਜੇ ਤਾਂ ਮਤਲਬ ਲੱਗਦਾ ਵੀ ਇਹ ਕੰਮ ਮੈਂ ਨਹੀਂ ਵੀ ਕਰਦਾ ਤਾਂ ਮੇਰਾ ਕੰਮ ਚੱਲ ਸਕਦਾ, ਤਾਂ ਤੁਸੀਂ ਇਹਨੂੰ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਨਹੀਂ ਯਾਰ ਇਹ ਕੰਮ ਕਰਨਾ ਵਾ, ਇਹਦੇ ਬਿਨਾਂ ਮੇਰੇ ਕੰਮ ਖੜ੍ਹ ਜੂਗਾ, ਤਾਂ ਤੁਸੀਂ ਇਹ ਕੰਮ ਹਮੇਸ਼ਾ ਤੁਸੀਂ ਕਰਨਾ ਹੀ ਕਰਨਾ ਵਾ। ਤੁਸੀਂ ਇੱਦਾਂ ਪੂਰੇ ਆਪਣੇ ਦਿਨ ਦੀ ਡਿਟੇਲ ਬਣਾ ਕੇ ਚੱਲੋ। ਨੰਬਰ 1 'ਤੇ ਆਪਾਂ ਆਹ ਹੋ ਗਿਆ ਆਪਣਾ ਕੋਈ ਵੀ ਕੰਮ ਸਮੇਂ 'ਤੇ ਨਾ ਕਰਨਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਜਾਓ ਕੋਈ ਵੀ ਸਮੇਂ ਦੀ ਕਦਰ ਨਾ ਕਰਨਾ, ਨੰਬਰ 2 ਟੋਪਿਕ ਆ। ਦੇਖੋ ਵੀ ਇਹ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਬਹੁਤ ਵੱਡਾ ਰੋਲ ਅਦਾ ਕਰਦਾ ਵਾ ਸਮੇਂ ਦੀ ਕਦਰ ਨਾ ਕਰਨਾ। ਅਸੀਂ ਸਮੇਂ ਦੀ ਕਦਰ ਨਹੀਂ ਕਰਦੇ ਹੈਗੇ। ਕੋਈ ਵੀ ਲਗਾ ਲਓ, ਮੈਂ ਲਗਾ ਲਾਂ ਜਾਂ ਤੁਸੀਂ ਲਗਾ ਲਓ ਆਪਣੇ 'ਤੇ, ਜਾਂ ਤੁਸੀਂ ਆਪਣੇ ਆਲੇ ਦੁਆਲੇ ਵੀ ਦੇਖੇ ਹੋਣੇ, ਜੇ ਮਤਲਬ ਅਸੀਂ ਇੱਕ ਵਾਰੀ ਇਹ ਖੇਡਣਾ ਸ਼ੁਰੂ ਕਰਤਾ ਨਾ, ਅਸੀਂ ਖੇਡੀ ਹੋ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ 3 ਘੰਟੇ ਬੀਤ ਗਏ, ਕਦੋਂ 4 ਘੰਟੇ ਬੀਤ ਗਏ, ਕਦੋਂ 5 ਘੰਟੇ ਬੀਤ ਗਏ, ਸਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਅਸੀਂ ਸਾਰਾ ਸਮਾਂ ਉਹਦੇ ਵਿੱਚ ਹੀ ਕੱਢ ਦਿੰਦੇ ਹਾਂ। ਇੱਕ ਤਾਂ ਚਲੋ ਮੰਨਿਆ ਜਿਹੜਾ ਸਪੋਰਟਸ ਪਰਸਨ ਆ, ਮੰਨ ਲਓ ਇੱਕ ਕ੍ਰਿਕਟਰ ਆ, ਉਹ ਪ੍ਰੈਕਟਿਸ ਕਰ ਰਿਹਾ ਵਾ, ਉਹ 5 ਘੰਟੇ ਵੀ ਪ੍ਰੈਕਟਿਸ ਕਰੀ ਜਾਊਗਾ, 6 ਘੰਟੇ ਵੀ ਪ੍ਰੈਕਟਿਸ ਕਰ ਲੂਗਾ, ਕੋਈ ਚੱਕਰ ਨਹੀਂ, ਕਿਉਂਕਿ ਉਹਦਾ ਤਾਂ ਕੰਮ ਆ। ਉਹਨੇ ਇੱਕ ਪ੍ਰੋਫੈਸ਼ਨਲ ਤੌਰ 'ਤੇ ਉਹਨੇ ਕ੍ਰਿਕਟਰ ਬਣਨਾ ਵਾ, ਉਹਨੇ ਇੱਕ ਵਧੀਆ ਬੈਟਸਮੈਨ, ਇੱਕ ਵਧੀਆ ਬੋਲਰ, ਜਿਹੜੀ ਉਹਨੇ ਲਾਈਨ ਚੂਜ਼ ਕੀਤੀ, ਉਹਨੇ ਕ੍ਰਿਕਟਰ ਦੀ ਲਾਈਨ ਚੋਇਸ ਕੀਤੀ ਉਹਨੇ, ਠੀਕ ਆ। ਉਹਨੇ ਬਣਨਾ ਹੀ ਕ੍ਰਿਕਟਰ ਆ ਉਹਨੇ, ਤਾਂ ਉਹ ਤਾਂ ਪ੍ਰੈਕਟਿਸ ਕਰ ਰਿਹਾ। ਉਹ 5-6 ਘੰਟੇ ਕਰਦਾ ਤਾਂ ਚੰਗਾ ਵੀ ਲੱਗਦਾ ਵਾ। ਹੁਣ ਮੰਨ ਲਓ ਸਾਡਾ ਬਿਜ਼ਨਸ ਕੋਈ ਹੋਰ ਆ, ਅਸੀਂ 5-6 ਘੰਟੇ ਹੀ ਕ੍ਰਿਕਟ ਖੇਡੀ ਜਾਈਏ ਤਾਂ ਸਾਨੂੰ ਸ਼ੋਭਾ ਥੋੜ੍ਹੀ ਦਊਗਾ, ਅਸੀਂ ਸਫਲ ਥੋੜ੍ਹੀ ਹੋਵਾਂਗੇ। ਉਹ 5-6 ਘੰਟੇ ਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ, 5-6 ਘੰਟੇ ਦੇ ਵਿੱਚ ਤੁਸੀਂ ਇਹ ਦੇਖੋ ਕਿੰਨੇ ਮਿੰਟ ਹੋ ਗਏ, ਮਿੰਟਾਂ ਦੇ ਵਿੱਚ ਕਿੰਨੇ ਸੈਕਿੰਡ ਹੋ ਗਏ, ਸੈਕਿੰਡ ਦੇ ਵਿੱਚ ਕਿੰਨੇ ਮਿਲੀ ਸੈਕਿੰਡ ਹੋ ਗਏ। ਤੁਸੀਂ ਇਹ ਮੰਨ ਕੇ ਚੱਲੋ ਯਾਨੀ ਕਿ ਤੁਹਾਡਾ ਸਾਰਾ ਦਿਨ ਖਰਾਬ ਹੋ ਗਿਆ। 24 ਘੰਟਿਆਂ ਦੇ ਵਿੱਚ 6 ਘੰਟੇ ਦਾ ਤੁਸੀਂ ਇਹ ਕੱਢ ਦਿਓ, ਯਾਨੀ ਕਿ ਅਸੀਂ ਸਮੇਂ ਦੀ ਕਦਰ ਨਹੀਂ ਕਰਦੇ ਹੈਗੇ। ਉਸ ਤੋਂ ਬਾਅਦ ਅਸੀਂ ਫਿਰ ਖੇਡਣ ਤੋਂ ਬਾਅਦ ਅਸੀਂ ਕਿਸੇ ਯਾਰ ਦੋਸਤ ਕੋਲ ਵੀ ਬੈਠਣਾ ਹੁੰਦਾ। ਉਸ ਤੋਂ ਬਾਅਦ ਸ਼ਾਮ ਨੂੰ ਯਾਰ ਦੋਸਤਾਂ ਦੇ ਵਿੱਚ ਬਹਿ ਕੇ ਅਸੀਂ ਪੈਗ ਪੁੱਗ ਵੀ ਲਾਉਣੇ ਹੁੰਦੇ ਆ, ਹੋਰ ਵੀ ਲਟਰ ਪਟਰ ਜਿਹੜੇ ਫੁੱਦੂ ਫਟਾਕ ਕੰਮ ਜਿਹੇ ਆ ਜਿਹੜੇ ਅਸੀਂ ਉਹ ਵੀ ਕਰਨੇ ਹੁੰਦੇ ਆ। ਜਿਹੜੇ 5-6 ਸਾਡੇ ਮੰਨ ਕੇ ਅਸੀਂ 8-9 ਘੰਟੇ ਦੇ ਵਿੱਚ ਹੀ ਅਸੀਂ ਖਰਾਬ ਕਰ ਦਿੰਦੇ ਹਾਂ, ਜਿਹਦੇ ਕਰਕੇ ਮਤਲਬ ਵੀ ਅਸੀਂ ਸਫਲ ਹੀ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਇਹ ਤੁਹਾਡਾ ਹੋ ਗਿਆ ਸਮੇਂ ਦੀ ਕਦਰ ਨਾ ਕਰਨਾ, ਕਿਉਂਕਿ ਸਮੇਂ ਨੂੰ ਕਦਰ ਕਰੋਗੇ, ਜੇ ਤੁਸੀਂ ਸਮੇਂ ਦੀ ਕਦਰ ਕਰੋਗੇ ਨਾ ਤਾਂ ਸਮਾਂ ਤੁਹਾਡੀ ਕਦਰ ਕਰੂਗਾ। ਜੇ ਤੁਸੀਂ ਸਮੇਂ ਦੀ ਕਦਰ ਨਹੀਂ ਕਰੋਗੇ ਤਾਂ ਸਮਾਂ ਤੁਹਾਡੀ ਵੀ ਕਦਰ ਨਹੀਂ ਕਰੂਗਾ। ਬਾਅਦ 'ਚੋਂ ਕੋਈ ਫਾਇਦਾ ਨਹੀਂ ਹੈਗਾ ਜਦੋਂ ਉਮਰ ਲੰਘ ਗਈ ਪਛਤਾਉਣ ਦਾ, ਫਿਰ ਪਤਾ ਹੀ ਹੈ, ਫਿਰ ਜੇ ਆ ਜਾਂਦੀ ਆ। ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਵੀ ਜੇ ਬਾਰੇ ਦੱਸਿਆ ਸੀ, ਜੇ ਦੀ ਕੀ ਮਹੱਤਤਾ ਵਾ। ਉਹੀ ਗੱਲ ਆ ਜਾਂਦੀ ਹੈ, ਫਿਰ ਤੁਸੀਂ ਬਜ਼ੁਰਗ ਹੋ ਜਾਓਗੇ, ਫਿਰ ਕਹੋਗੇ ਯਾਰ ਜੇ ਮੈਂ ਉਦੋਂ ਆਪਣੇ ਯਾਰਾਂ ਦੋਸਤਾਂ ਨਾਲ ਨਾ ਖੇਡਦਾ ਹੁੰਦਾ ਤਾਂ ਅੱਜ ਮੈਂ ਬਹੁਤ ਸਫਲ ਅਤੇ ਵਧੀਆ ਇਨਸਾਨ ਹੋਣਾ ਸੀ। ਜੇ ਮੈਂ ਇਹ ਕੰਮ ਉਦੋਂ ਕੀਤਾ ਹੁੰਦਾ ਤਾਂ ਮੈਂ ਬਹੁਤ ਵੱਡਾ ਇਨਸਾਨ ਹੋਣਾ ਸੀ। ਜੇ ਮੈਂ ਉਹ ਕੰਮ ਕੀਤਾ ਹੁੰਦਾ ਤਾਂ ਮੈਂ ਕਰੋੜਪਤੀ ਹੋਣਾ ਸੀ। ਫਿਰ ਬਾਅਦ ਦੇ ਵਿੱਚ ਪਛਤਾਉਣ ਦਾ ਕੀ ਫਾਇਦਾ? ਉਹਦੇ ਨਾਲੋਂ ਚੰਗਾ ਪਹਿਲਾਂ ਹੀ ਸੰਭਲ ਜਾਓ, ਪਹਿਲਾਂ ਹੀ ਤਰੀਕੇ ਦੇ ਨਾਲ ਚੱਲੋ ਨਾ। ਇਹ ਕੰਮ ਤੁਸੀਂ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਕਰੇਗਾ, ਜੇ ਤੁਸੀਂ ਸਮੇਂ ਦੀ ਕਦਰ ਨਹੀਂ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਨਹੀਂ ਕਰੇਗਾ ਜੀ। ਉਸ ਤੋਂ ਬਾਅਦ ਆ ਜਾਓ, ਹਰ ਇੱਕ ਇਨਸਾਨ ਕੋਲੋਂ ਸਲਾਹ ਲੈਣਾ, ਇਹ ਬਹੁਤ ਹੀ ਵੱਡਾ ਸਵਾਲ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਹਰ ਇੱਕ ਇਨਸਾਨ ਦੇਖੋ ਕੋਈ ਵੀ ਆ ਨਾ, ਕੋਈ ਇਹ ਅੱਜ ਦੇ ਦੌਰ ਦੇ ਵਿੱਚ ਚੱਲ ਹੀ ਇਹੀ ਰਿਹਾ ਵਾ। ਹਰ ਇੱਕ ਬੰਦਾ ਮੰਨ ਲਓ ਕਿਸੇ ਨੇ ਕੋਈ ਕੰਮ ਕਰਨਾ, ਉਹ ਨਾ 3600 ਬੰਦਿਆਂ ਕੋਲੋਂ ਸਲਾਹ ਲੈ ਲੇਗਾ। ਜਿਵੇਂ ਹੈ ਨਾ, ਮੰਨ ਲਓ ਉਹਨੇ ਕੋਈ ਕੰਮ ਕਰਨਾ ਜਾਂ ਕੁਛ ਕਰਨਾ, ਉਹਨੇ ਮੰਨ ਲਓ ਇੱਕ ਦੋ ਕੋਲੋਂ ਤਾਂ ਮੰਨਿਆ, ਇੱਕ ਦੋ ਕੋਲੋਂ ਤਾਂ ਸਲਾਹ ਲੈ ਲਈ, ਉਹਨੇ 3600 ਬੰਦਿਆਂ ਕੋਲ ਸਲਾਹ ਲੈ ਲੈਣੀ ਹੈ। ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਕਹਾਵਤ ਹੈ ਇੱਕ, ਕਹਿੰਦੇ ਜਿੰਨੇ ਮੂੰਹ ਉਨੀਆਂ ਗੱਲਾਂ, ਠੀਕ ਹੈ ਨਾ। ਕਹਿੰਦੇ ਜਿੰਨੇ ਮੂੰਹ ਉਨੀਆਂ ਗੱਲਾਂ। ਤੁਸੀਂ 3600 ਬੰਦਿਆਂ ਕੋਲੋਂ ਸਲਾਹ ਲੈ ਲਈ, ਮੰਨ ਲਓ ਤੁਸੀਂ 3600 ਬੰਦਿਆਂ ਕੋਲੋਂ ਸਲਾਹ ਲੈ ਲਈ, ਉਹਨੇ 3600 ਸਲਾਹ ਦੇ ਦਿੱਤੀਆਂ, ਤੁਸੀਂ ਕਿਹਦੀ ਮੰਨੋਗੇ? ਕਿਸੇ ਦੀ ਨਾ ਤੁਹਾਡੇ ਸਮਝ ਪੈਣਾ ਹੋਗਾ। ਇਹਦੇ ਨਾਲ ਕੀ ਆ, ਇੱਕ ਤਾਂ ਤੁਸੀਂ ਆਪਣਾ ਸਮਾਂ ਖਰਾਬ ਕਰ ਲਿਆ, ਉਹੀ ਪਹਿਲਾਂ ਵਾਲੀ ਗੱਲ ਆ ਗਈ ਤੇ ਸਾਡੇ ਸਫਲ ਨਾ ਹੋਣ ਦੇ ਕਾਰਨਾਂ ਦੇ ਵਿੱਚ, ਮਤਲਬ ਵੀ ਤੁਸੀਂ ਸਮੇਂ 'ਤੇ ਕੰਮ ਨਹੀਂ ਕੀਤਾ ਕੋਈ ਅਤੇ ਸਮੇਂ ਦੀ ਕਦਰ ਨਹੀਂ ਕੀਤੀ, ਤੁਸੀਂ ਸਮਾਂ ਖਰਾਬ ਕਰੀ ਗਏ ਆਪਣਾ, ਠੀਕ ਆ, ਸਲਾਹਾਂ ਲੈ ਲੈ ਕੇ, ਅਤੇ ਕੰਮ ਤੁਸੀਂ ਕੀ ਕੀਤਾ ਹੀ ਨਹੀਂ ਹੈਗਾ, ਤੁਸੀਂ ਸਫਲ ਤਾਂ ਤੁਸੀਂ ਹੋਣਾ ਹੀ ਨਹੀਂ ਹੈਗਾ। ਜਦੋਂ ਤੁਸੀਂ ਸਲਾਹ ਇੰਨੇ ਬੰਦਿਆਂ ਕੋਲੋਂ ਲਵੋਗੇ, ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਅਗਰ ਤੁਸੀਂ ਸਲਾਹ ਲੈਣਾ ਵੀ ਚਾਹੁੰਦੇ ਹੋ ਤਾਂ ਤੁਸੀਂ ਮੰਨ ਕੇ ਚੱਲੋ ਆਪਣੇ ਇੱਕ ਦੋ ਬੰਦੇ ਕੋਲੋਂ ਸਲਾਹ ਲਵੋ ਅਤੇ ਜੇ ਤੁਸੀਂ ਸਫਲ ਹੋਣਾ, ਕਿਉਂਕਿ ਤਾਂ ਸੱਚ ਇੱਕ ਮੈਂ ਤੁਹਾਨੂੰ ਰਾਜ ਦੀ ਗੱਲ ਦੱਸਦਾ ਵਾਂ, ਜੇ ਤੁਸੀਂ ਸਲਾਹ ਲੈਣੀ ਹੈ ਨਾ ਆਪਣੇ ਆਪ ਕੋਲੋਂ ਲਵੋ, ਠੀਕ ਹੈ ਨਾ? ਕਿਉਂਕਿ ਜਿਹੜਾ ਕੰਮ ਤੁਸੀਂ ਖੁਦ ਕਰਨ ਜਾ ਰਹੇ ਹੋ ਜਾਂ ਕਰਦੇ ਹੋ, ਤੁਹਾਡੇ ਨਾਲੋਂ ਬੈਟਰ ਕੋਈ ਵੀ ਤੁਹਾਨੂੰ ਸਲਾਹ ਨਹੀਂ ਦੇ ਸਕਦਾ। ਤੁਹਾਡੇ ਨਾਲੋਂ ਵੱਧ ਦੋਸਤ ਤੁਹਾਡਾ ਕੋਈ ਨਹੀਂ ਹੋ ਸਕਦਾ। ਜਿੱਦਾਂ ਮਰਜ਼ੀ ਕਹੀ ਜਾਵੇ ਯਾਰ ਮੈਂ ਤੇਰਾ ਦੋਸਤ ਹਾਂ, ਐਂ ਆ ਜੋ ਆ, ਤੈਨੂੰ ਵਧੀਆ ਸਲਾਹ ਦਊਂਗਾ, ਕੋਈ ਨਹੀਂ। ਸਿਰਫ ਇਹ ਗੱਲਾਂ ਹੀ ਨੇ। ਸਿਰਫ ਤੁਹਾਡੇ ਨਾਲੋਂ ਤੁਸੀਂ ਆਪਣੇ ਆਪ ਨਾਲੋਂ ਤੁਹਾਡਾ ਦੋਸਤ ਕੋਈ ਵਧੀਆ ਨਹੀਂ ਹੈਗਾ। ਕਿਉਂਕਿ ਦੇਖੋ, ਇਹ ਜਿਹੜਾ ਤੁਸੀਂ ਕੰਮ ਕਰਨਾ ਵਾ ਉਹਦੇ ਬਾਰੇ ਤਾਂ ਤੁਹਾਨੂੰ ਪਤਾ ਵੀ ਯਾਰ ਇਹ ਮੈਂ ਕੰਮ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਵਾ, ਮੈਂ ਕਰ ਵੀ ਲੈਣਾ। ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੁੰਦਾ ਵੀ ਇਹ ਮੈਂ ਕੰਮ ਕਰ ਲਾਂਗਾ। ਜਿਹੜੇ ਬੰਦੇ ਤੋਂ ਤੁਸੀਂ ਸਲਾਹ ਲੈ ਰਹੇ ਹੋ ਉਹਨਾਂ ਕੋਲੋਂ ਜਿਨ੍ਹਾਂ ਨੂੰ ਇਸ ਕੰਮ ਬਾਰੇ ਤਾਂ ਪਤਾ ਹੀ ਨਹੀਂ, ਤੁਸੀਂ ਸਲਾਹ ਹੀ ਉਸੇ ਬੰਦੇ ਕੋਲੋਂ ਲੈ ਰਹੇ ਹੋ ਜਿਹਨੂੰ ਇਹਦੇ ਬਾਰੇ ਆਲਰੇਡੀ ਪਤਾ ਹੀ ਨਹੀਂ ਹੈਗਾ। ਜਿਹੜੇ ਬੰਦੇ ਨੂੰ ਆਲਰੇਡੀ ਇਹ ਚੀਜ਼ ਬਾਰੇ ਪਤਾ ਹੀ ਨਹੀਂ ਹੈਗਾ, ਉਹ ਤੁਹਾਨੂੰ ਸਲਾਹ ਕੀ ਦੇਊਗਾ? ਉਹ ਬੰਦਾ, ਮੰਨ ਲਓ ਤੁਸੀਂ ਇੱਕ ਉਦਾਹਰਨ ਦੇ ਤੌਰ 'ਤੇ ਮੈਂ ਦੇਣਾ, ਮੰਨ ਲਓ ਤੁਸੀਂ ਇੱਕ ਫੂਡ ਦਾ ਕੰਮ ਕਰਨਾ ਚਾਹੁੰਦੇ ਹੋ ਉਦਾਹਰਨ ਦੇ ਤੌਰ 'ਤੇ, ਅਤੇ ਤੁਸੀਂ ਸਲਾਹ ਕਿਹਦੇ ਕੋਲੋਂ ਲੈ ਰਹੇ ਹੋ? ਤੁਸੀਂ ਸਲਾਹ ਲੈ ਰਹੇ ਹੋ ਡਾਕਟਰ ਕੋਲੋਂ। ਡਾਕਟਰ ਆਪਣੀ ਫੀਲਡ ਦੇ ਵਿੱਚ ਵਧੀਆ, ਅਤੇ ਉਹ ਫੂਡ ਦੀ ਤੁਹਾਨੂੰ ਸਲਾਹ ਕਿੱਥੋਂ ਦੇ ਦੇਗਾ? ਨਹੀਂ ਦੇ ਸਕਦਾ ਨਾ। ਸੋ ਇਸ ਦੇ ਬਾਰੇ, ਫੂਡ ਦੇ ਬਾਰੇ ਤੁਸੀਂ ਆਪਣੇ ਆਪ ਨੂੰ ਪੁੱਛੋ ਵੀ ਕੀ ਯਾਰ ਮੈਂ ਇਹ ਕੰਮ ਕਰ ਸਕਦਾ, ਕੀ ਮੈਂ ਇਹ ਕੰਮ ਚਲਾ ਸਕਦਾ ਵਾਂ? ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੋਣਾ ਚਾਹੀਦਾ। ਡਾਕਟਰ ਥੋੜ੍ਹੀ ਤੁਹਾਨੂੰ ਸਲਾਹ ਦਊਗਾ। ਡਾਕਟਰ ਤਾਂ ਜਿਹਨੇ ਡਾਕਟਰੀ ਲਾਈਨ ਦੇ ਵਿੱਚ ਆਉਣਾ ਉਹਨੂੰ ਹੀ ਸਲਾਹ ਦੇ ਸਕਦਾ ਵਾ, ਠੀਕ ਆ। ਸੋ ਇਹ ਗੱਲ ਬਹੁਤ ਜ਼ਰੂਰੀ ਇੰਪੋਰਟੈਂਟ ਆ, ਕਦੇ ਵੀ ਕਿਸੇ ਕੋਲੋਂ ਸਲਾਹ ਨਾ ਲਵੋ, ਆਪਣੀ ਸਲਾਹ ਆਪਣੇ ਨਾਲ ਹੀ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਰੱਖੋ। ਆਪਣੇ ਜਾਂ ਇੱਕ ਦੋ ਬੰਦੇ ਖਾਸ ਕੋਲੋਂ ਸਲਾਹ ਲੈ ਲਓ, ਬਾਕੀ ਤਾਂ ਬਹੁਤੇ ਤਾਂ ਸਵਾਦ ਲੈਣ ਵਾਲੇ ਹੀ ਹੁੰਦੇ ਆ ਗੱਲਾਂ ਦਾ, ਸਲਾਹ ਸਲੂਹ ਕਿਸੇ ਨੂੰ ਕੋਈ ਨਹੀਂ ਦਿੰਦੇ ਹੈਗੇ। ਉਸ ਤੋਂ ਬਾਅਦ ਆ ਜੀ ਆਪਾਂ ਵਿਹਲੇ ਬੈਠੇ ਰਹਿਣਾ, ਜਿਹੜਾ ਮੇਨ ਟੋਪਿਕ ਆ। ਅਸੀਂ ਸਾਰਾ ਦਿਨ 24 ਘੰਟੇ ਆ ਸਾਡੇ ਕੋਲ, ਮੰਨ ਲਓ ਦਿਨ ਦੇ ਵਿੱਚ 24 ਘੰਟੇ ਆ। ਪਹਿਲੇ ਵੀ ਮੈਂ ਸਮੇਂ ਦੀ ਮਹੱਤਤਾ ਬਾਰੇ ਇੱਕ ਵੀਡੀਓ ਬਣਾਈ ਆ, ਉਹਦੇ ਵਿੱਚ ਮੈਂ ਤੁਹਾਨੂੰ 24 ਘੰਟੇ ਦੀ ਮਹੱਤਤਾ ਬਾਰੇ ਦੱਸਿਆ ਵਾ। ਜੇ ਤੁਸੀਂ 24 ਘੰਟੇ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ, 24 ਘੰਟੇ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਤੁਸੀਂ 10 ਤੋਂ ਲੈ ਕੇ ਤੁਸੀਂ 15 ਘੰਟੇ ਵਿਹਲੇ ਰਹਿ ਗਏ, 10 ਤੋਂ ਲੈ ਕੇ 15 ਘੰਟੇ ਤੁਸੀਂ ਵਿਹਲੇ ਰਹਿ ਗਏ, ਪਿੱਛੇ ਕਿੰਨੇ ਰਹਿ ਗਏ? 7-8, ਵੱਧ ਤੋਂ ਵੱਧ 8 ਘੰਟੇ ਰਹਿ ਗਏ। ਤੁਸੀਂ ਕੀ ਕਰ ਲਿਆ 8 ਘੰਟੇ ਦੇ ਵਿੱਚ? ਤੁਸੀਂ ਕੀ ਉਖਾੜ ਲਓਗੇ? ਕੁਛ ਵੀ ਨਹੀਂ ਉਖਾੜ ਸਕਦੇ ਤੁਸੀਂ 8 ਘੰਟੇ ਦੇ ਵਿੱਚ। ਜੇ ਤੁਸੀਂ ਸਫਲ ਹੋਣਾ ਤਾਂ ਤੁਹਾਨੂੰ 10-15 ਘੰਟੇ ਕੰਮ ਕਰਨਾ ਪੈਣਾ ਵਾ, ਤਾਂ ਜਾ ਕੇ ਤੁਸੀਂ ਸਫਲ ਹੋਵੋਗੇ। ਜੇ ਤੁਸੀਂ 7-8 ਘੰਟੇ ਕੰਮ ਕਰੋਗੇ ਅਤੇ 10-15 ਘੰਟੇ ਵਿਹਲੇ ਬੈਠੇ ਰਹੋਗੇ ਤਾਂ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਹੈਗੇ, ਨਾ ਤੁਸੀਂ ਜ਼ਿੰਦਗੀ 'ਚ ਸਫਲ ਹੋ ਸਕਦੇ ਹੈਗੇ। ਤੁਸੀਂ ਕਿਸੇ ਪਾਸੇ ਵੀ ਲਾ ਲਓ, ਕੋਈ ਵੀ ਫੀਲਡ ਦੇ ਵਿੱਚ ਲਾ ਲਓ, ਤੁਸੀਂ ਕਾਮਯਾਬ ਹੀ ਨਹੀਂ ਹੋ ਸਕਦੇ ਹੈਗੇ। ਅੱਜ ਦੀ ਡੇਟ ਦੇ ਵਿੱਚ ਤੁਸੀਂ ਉਹ ਲੋਕ ਦੇਖੋ ਜਿਹੜੇ ਸਫਲ ਹੋਏ ਹੋਏ ਨੇ, ਉਹਨਾਂ ਦੀਆਂ ਸਟੋਰੀਆਂ ਪੜ੍ਹੋ, ਉਹਨਾਂ ਨੂੰ ਜਾਣੋ, ਉਹਨਾਂ ਦੇ ਕਿਤਾਬਾਂ ਦੇ ਵਿੱਚ ਜਾ ਕੇ ਪੜ੍ਹੋ, ਅਖਬਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪੜ੍ਹੋ, ਆਰਟੀਕਲ ਪੜ੍ਹੋ, ਉਹਨਾਂ ਦੀ ਲਾਈਫ ਜਰਨੀ ਬਾਰੇ ਪੜ੍ਹੋ ਤੁਸੀਂ, ਤੁਹਾਨੂੰ ਪਤਾ ਲੱਗੇ ਵੀ ਉਹਨਾਂ ਨੇ ਕਿੰਨੀ ਸਖਤ ਮਿਹਨਤ ਕੀਤੀ ਆ ਇੱਥੋਂ ਤੱਕ ਲੈਵਲ ਤੱਕ ਪਹੁੰਚਣ ਵਾਸਤੇ, ਆਪਣੀ ਜ਼ਿੰਦਗੀ ਵਿੱਚ ਸਫਲ ਹੋਣ ਲਈ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆ, ਉਹਨਾਂ ਨੇ ਦਿਨ ਰਾਤ ਇੱਕ ਕਰਤਾ ਤਾਂ ਜਾ ਕੇ ਉਹ ਸਫਲ ਹੋਏ ਨੇ।
ਤੇ ਵਿਹਲੇ ਬੈਠੇ ਰਹਿਣ ਨਾਲ ਮਤਲਬ ਵੀ ਦੇਖੋ, ਜੇ ਤੁਸੀਂ ਵਿਹਲੇ ਬੈਠੇ ਰਹੇ ਸਾਰਾ ਦਿਨ, ਹਨਾ, ਵੀ ਕੋਈ ਨਹੀਂ ਫੇਰ ਕਰ ਲਾਂਗੇ, ਕੱਲ੍ਹ ਕਰ ਲਾਂਗੇ, ਫੇਰ ਕਰ ਲਾਂਗੇ, ਸ਼ਾਮੀ ਕਰ ਲਾਂਗੇ, ਚਲ ਕੱਲ੍ਹ ਦਾ ਦਿਨ ਪਿਆ ਹੀ ਆ, ਅਸੀਂ ਸਾਰੇ ਸੋਚਦੇ ਹਾਂ, ਹਨਾ। ਮੈਂ ਵੀ ਪਹਿਲਾਂ ਇਹੀ ਸੋਚਦਾ ਹੁੰਦਾ ਸੀ, ਮੈਂ ਤੁਹਾਡੇ 'ਤੇ ਗੱਲ ਨਹੀਂ ਛੱਡਦਾ, ਮੈਂ ਆਪਣੇ 'ਤੇ ਗੱਲ ਦੱਸਦਾ। ਮੈਂ ਵੀ ਪਹਿਲਾਂ ਹੀ ਸੋਚਦਾ, ਮੈਂ ਕਹਿੰਦਾ ਛੱਡ ਯਾਰ, ਫਿਰ ਕਰ ਲਾਂਗੇ, ਕੋਈ ਗੱਲ ਨਹੀਂ। ਕੋਈ ਹੌਲੀ ਹੌਲੀ ਜਦੋਂ ਪਤਾ ਲੱਗਿਆ ਵੀ ਨਹੀਂ ਯਾਰ, ਇੱਧਰ ਗੱਲ ਬਣਨੀ ਨਹੀਂ ਹੈਗੀ। ਸੋ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ। ਵਿਹਲੇ ਬੈਠਣ ਨਾਲ ਕੁਛ ਨਹੀਂ ਹੋਣਾ ਹੈਗਾ। ਸੋ ਇਹ ਗੱਲ ਨੂੰ ਆਪਣੀ ਡਿਕਸ਼ਨਰੀ ਵਿੱਚੋਂ, ਆਪਣੇ ਦਿਮਾਗ ਦੇ ਵਿੱਚੋਂ ਵਿਹਲੇ ਬੈਠਣ ਰਹਿਣ ਵਾਲਾ ਕੰਮ ਕੱਢ ਹੀ ਦੇਵੋ, ਠੀਕ ਆ। ਤੇ ਉਸ ਤੋਂ ਬਾਅਦ ਅੱਜ ਜਿਹੜਾ ਵੈਰੀ ਵੈਰੀ ਇੰਪੋਰਟੈਂਟ ਆ ਜਿਹੜਾ ਆਹ ਦੇਖ ਲਓ, ਆਪਣੇ ਆਪ 'ਤੇ ਵਿਸ਼ਵਾਸ ਨਾ ਹੋਣਾ। ਜਦੋਂ ਤੱਕ ਆਹ ਸਾਰੀ ਗੱਲਾਂ ਦਾ ਨਿਚੋੜ ਆਹ ਵਾ ਇੱਕ, ਜਦੋਂ ਤੱਕ ਤੁਸੀਂ ਆਪਣੇ ਆਪ 'ਤੇ ਤੁਹਾਨੂੰ ਵਿਸ਼ਵਾਸ ਨਹੀਂ ਨਾ ਹੈਗਾ, ਤੁਸੀਂ ਕੁਛ ਵੀ ਕਰ ਲਓ, ਤੁਹਾਡੇ ਕੋਲ ਕੁਛ ਵੀ ਹੋ ਜੇ, ਜਿੰਨੇ ਮਰਜ਼ੀ ਤੁਹਾਡੇ ਕੋਲ ਸਾਧਨ ਹੋ ਜਾਣ, ਤਾਂ ਜਦੋਂ ਤੱਕ ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੈਗਾ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਸਫਲ ਨਹੀਂ ਹੋ ਸਕਦੇ ਹੈਗੇ। ਤੁਹਾਨੂੰ ਆਪਣੇ ਆਪ ਦੇ ਉੱਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ। ਜਦੋਂ ਤੱਕ ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੁੰਦਾ, ਤੁਸੀਂ ਸਫਲ ਨਹੀਂ ਹੋਵੋਗੇ। ਆਪਣੇ ਆਪ 'ਤੇ ਕੌਨਫੀਡੈਂਸ, ਆਪਣੇ ਆਪ ਦੇ ਵਿੱਚ ਕੌਨਫੀਡੈਂਸ ਲਓ, ਹਾਂ ਯਾਰ ਇਹ ਮੈਂ ਕਰ ਸਕਦਾ ਵਾਂ। ਕਿਉਂਕਿ ਜਿੰਨਾ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ ਨਾ, ਤੁਹਾਡੇ ਤੋਂ ਵੱਧ ਤੁਹਾਨੂੰ ਕੋਈ ਨਹੀਂ ਜਾਣਦਾ, ਕਿਉਂਕਿ ਬੰਦਾ ਆਪਣੇ ਆਪ ਨੂੰ ਵੱਧ ਜਾਣਦਾ ਹੁੰਦਾ, ਦੂਸਰੇ ਲੋਕ ਨਹੀਂ ਜਾਣਦੇ ਹੁੰਦੇ। ਸਾਨੂੰ ਪਤਾ ਹੁੰਦਾ, ਹੁਣ ਮੈਨੂੰ ਪਤਾ ਵੀ ਮੇਰੀ ਕੀ ਔਕਾਤ ਆ, ਇਸੇ ਤਰ੍ਹਾਂ ਤੁਹਾਨੂੰ ਪਤਾ ਵੀ ਤੁਹਾਡੀ ਕੀ ਔਕਾਤ ਆ, ਤੁਸੀਂ ਕਿਸ ਲੈਵਲ ਤੱਕ ਜਾ ਸਕਦੇ ਹੋ, ਕਿਸ ਹੱਦ ਤੱਕ ਉੱਪਰ ਜਾ ਸਕਦੇ ਹੋ, ਕਿਸ ਹੱਦ ਤੱਕ ਤੁਸੀਂ ਦੁੱਖ ਝੱਲ ਸਕਦੇ ਹੋ। ਕਿਉਂਕਿ ਤੁਹਾਨੂੰ ਪਤਾ ਨਾ, ਕਿਸੇ ਦੂਜੇ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਉਹ ਕਿੰਨਾ ਦੁੱਖ ਝੱਲ ਲਏਗਾ, ਉਹਨੂੰ ਪਤਾ ਹੀ ਨਹੀਂ ਹੈਗਾ, ਠੀਕ ਹੈ ਨਾ। ਸੋ ਆਪਣੇ ਆਪ 'ਤੇ ਵਿਸ਼ਵਾਸ ਰੱਖੋ ਜੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ। ਜੇ ਤੁਸੀਂ ਇਹ ਗੱਲ 'ਤੇ ਆਪਣੇ ਆਪ 'ਤੇ ਤੁਹਾਨੂੰ ਵਿਸ਼ਵਾਸ ਹੋਣ ਲੱਗ ਗਿਆ ਨਾ ਵੀ ਹਾਂ ਇਹ ਚੀਜ਼ ਮੈਂ ਕਰ ਸਕਦਾ ਹਾਂ, ਕਰੂੰਗਾ, ਕਰਕੇ ਹੀ ਰਹੂੰਗਾ, 2 ਵਾਰੀ ਫੇਲ ਹੋ ਜਾਓਗੇ, 3 ਵਾਰੀ ਫੇਲ ਹੋ ਜਾਓਗੇ, ਤੁਸੀਂ 4 ਵਾਰੀ ਵੀ ਫੇਲ ਹੋ ਜਾਵੋਗੇ ਤੁਸੀਂ, ਕੋਈ ਦਿੱਕਤ ਨਹੀਂ। ਪਰ ਜਿੰਨੀ ਵਾਰੀ ਤੁਸੀਂ ਫੇਲ ਹੁੰਦੇ ਜਾਓਗੇ ਨਾ, ਜ਼ਿੰਦਗੀ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਵੇਗੀ, ਉਹ ਗਲਤੀ ਤੁਸੀਂ ਅੱਗੇ ਕਦੇ ਨਹੀਂ ਕਰੋਗੇ। ਸੋ ਇਸ ਕਰਕੇ ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗਾ ਤੁਹਾਨੂੰ ਕਿ ਆਪਣੇ ਆਪ 'ਤੇ ਵਿਸ਼ਵਾਸ ਜ਼ਰੂਰ ਰੱਖੋ ਆਪਣੇ ਆਪ 'ਤੇ। ਜਦੋਂ ਤੱਕ ਤੁਹਾਨੂੰ ਆਪਣੇ ਆਪ 'ਤੇ ਕੌਨਫੀਡੈਂਸ ਨਹੀਂ ਹੈਗਾ ਤਾਂ ਤੁਸੀਂ ਜ਼ਿੰਦਗੀ 'ਚ ਕਦੇ ਅੱਗੇ ਨਹੀਂ ਵਧ ਸਕਦੇ। ਅਗਰ ਤੁਸੀਂ ਜੇ ਤੁਸੀਂ ਆਹ ਪੰਜ ਟੋਪਿਕਾਂ 'ਤੇ, ਤੁਸੀਂ ਆਹ ਪੰਜ ਟੋਪਿਕਾਂ 'ਤੇ ਤੁਸੀਂ ਵਧੀਆ ਤੁਸੀਂ ਕੰਮ ਕਰਨ ਲੱਗ ਗਏ ਨਾ, ਇਹ ਪੰਜ ਟੋਪਿਕ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਏ, ਤਾਂ ਮੈਂ ਕਹਿੰਦਾ ਦੁਨੀਆ ਦੇ ਵਿੱਚ ਕੋਈ ਐਸੀ ਤਾਕਤ ਨਹੀਂ ਬਣੀ ਹੈਗੀ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਤੋਂ ਰੋਕ ਸਕੇ। ਅਗਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਅਮੀਰ ਬਣੋਗੇ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਤਗੜਾ ਬਿਜ਼ਨਸਮੈਨ ਬਣਨਾ, ਤਗੜਾ ਬਿਜ਼ਨਸਮੈਨ ਬਣ ਸਕਦੇ ਹੋ। ਬਸ ਸਿਰਫ ਆਹ ਪੰਜ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨਾ ਸ਼ੁਰੂ ਕਰ ਦਿਓ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਬਹੁਤ ਜਲਦੀ ਇੱਕ ਤਗੜੇ ਅਤੇ ਵਧੀਆ ਸਕਸੈਸ ਇਨਸਾਨ ਬਣ ਜਾਓਗੇ ਬਹੁਤ ਜਲਦੀ। ਬਸ ਸਿਰਫ ਆਹ ਪੰਜ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ, ਤੁਹਾਡੀ ਹੈਲਪ ਹੋਈ ਹੈ ਇਸ ਵੀਡੀਓ ਨਾਲ, ਜਾਂ ਤੁਹਾਨੂੰ ਲੱਗਦਾ ਵੀ ਹਾਂ ਇਸ ਵੀਡੀਓ ਤੋਂ ਸਾਨੂੰ ਬਹੁਤ ਕੁਝ ਸਿੱਖਿਆ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੋਂ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡਾ ਜਿਹੜਾ ਇੱਕ ਕਮੈਂਟ ਹੁੰਦਾ ਮੈਂ ਉਹ ਤੋਂ ਮੈਨੂੰ ਬਹੁਤ ਐਨਰਜੀ ਮਿਲਦੀ ਹੈ, ਵੀ ਮੈਨੂੰ ਇਹ ਹੁੰਦਾ ਵੀ ਮੈਂ ਹੋਰ ਇੱਕ ਵੀਡੀਓ ਬਣਾਵਾਂ ਤੁਹਾਡੇ ਵਾਸਤੇ। ਅਗਰ ਤੁਸੀਂ ਕਮੈਂਟ ਨਹੀਂ ਕਰੋਗੇ ਤਾਂ ਉਹਦੇ ਵਿੱਚ ਇਹ ਹੁੰਦਾ ਵੀ ਯਾਰ ਮੇਰਾ ਮਨ ਨਹੀਂ ਕਰਦਾ, ਮੈਂ ਕਹਿੰਦਾ ਯਾਰ ਕੋਈ ਆਪਣੀ ਰਾਏ ਤਾਂ ਦੇ ਨਹੀਂ ਰਿਹਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਤੁਸੀਂ ਇਸੇ ਤਰ੍ਹਾਂ ਦੀ ਮੋਟੀਵੇਸ਼ਨਲ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਲਈ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।